ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਕਿ ਆਪਣੀ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ, ਕੋਈ ਵੀ ਪਿੱਛੇ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਪਹੁੰਚ ਗਏ ਹਾਂ ਪਿੰਡ ਸੱਜਣੋ, ਨੇੜੇ ਰਹਿ ਗਿਆ ਖਾਲੜਾ, ਪਿੰਡ ਅਮੀਸ਼ਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ, ਭਾਊ ਲਖਵਿੰਦਰ ਸਿੰਘ ਜੀ ਦੇ ਫਾਰਮ ਤੇ। ਕਰਦੇ ਹਾਂ ਵਧੇਰੇ ਜਾਣਕਾਰੀ ਸਾਂਝੀ, ਜੁੜੇ ਰਹੋ ਐਂਡ ਤੱਕ ਜੀ। ਭਾਊ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕਾਇਮ ਸਿੱਧਾ ਜੀ?
ਬਹੁਤ ਕਿਰਪਾ ਗੁਰੂ ਰਾਮਦਾਸ ਜੀ, ਬਹੁਤ ਹੀ ਕਿਰਪਾ ਗੁਰੂ।
ਠੀਕ ਆ। ਐਡਰੈਸ ਕਰਾਈਏ ਨੋਟ ਕਰਾਂ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ ਸਾਹਿਬ, 8699985775।
ਹਾਂ, ਮੋਬਾਈਲ ਨੰਬਰ ਜੀ? ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਸੂਈਆਂ ਸੂਈਆਂ ਜੀ, ਇੱਕੋ ਸੂਣ ਵਾਲੀ, ਬਾਕੀ ਸੂਈਆਂ ਸੂਈਆਂ।
ਸ਼ੁਰੂਆਤ ਤੋਂ ਕਰੀਏ, ਸੂਈ ਸਵਾਈ ਮੈਂ ਆ ਨਾ? ਠੀਕ ਹੈ, ਸਾਰੀਆਂ। ਇਹ ਫੁੱਲ ਵੱਡੀ ਝੋਟੀ ਤੇ ਦੁੱਧ ਕਿੰਨਾ ਹੋਊ?
ਹਾਂਜੀ, ਦੁੱਧ ਭਾਊ ਜੀ 8 ਕਿਲੋ ਸੂਈ ਜੇ, ਢਾਈਆਂ ਮਹੀਨਿਆਂ ਦੀ, ਮਹੀਨੇ ਦੀ ਗੱਭਣ ਜੀ, ਗੱਭਣ ਜੀ, ਚੈੱਕ ਖੋਲ।
ਮਹੀਨੇ ਇੱਕ ਦੀ? ਠੀਕ, ਰਹੀ ਅੰਦਰ ਹੀ ਆ।
ਹਾਂਜੀ, ਅੰਦਰ ਹੀ ਅੰਦਰ ਹੀ।
ਲਓ ਜੀ ਸੱਜਣੋ, ਰਹੀ ਕਿਤੇ ਕਰਮ ਵਾਲੀ ਅੰਦਰ ਹੀ ਆ, ਬਾਹਰ ਨਹੀਂ ਕਿਸੇ ਨੇ ਕੱਢੀ, ਤਾਂ ਕਰਕੇ ਬਹਿ ਬਹੂ ਕੇ ਥੋੜਾ ਜਿਹਾ ਜਾਪਦਾ ਏ।
ਹਾਂ ਹਾਂਜੀ,
ਤੇ ਬਾਕੀ ਮੋਹਰਾ ਨਸਲ ਦੀ ਬਰੀਡ ਦੀ ਮੈਂ।
ਕੱਟਾ ਮਗਰ ਜੀ, ਵੱਡਾ ਕੱਟਾ।
ਕੱਟਾ ਬੋਲਾ ਕਾਲਾ ਆਹ ਕੱਟਾ ਸੱਜਣੋ।
ਹਾਂਜੀ, ਨਹੀਂ ਨਹੀਂ, ਦੂਜਾ ਜੀ, ਕਾਲਾ ਕੱਟਾ। ਹਾਂਜੀ, ਦੁੱਧ 8 ਕਿਲੋ ਜੀ।
ਉਹ ਦੁੱਧ 8 ਕਿਲੋ ਇਹਨੂੰ ਲੈ ਆ ਸੱਜਣਾ, ਥੱਲੋਂ ਇੱਕ ਘੁਮਾ ਲਾ ਇਹਨੂੰ, ਚਲ ਉਹਨੂੰ ਲੈ ਚੱਲ ਉੱਤੇ ਉੱਤੇ ਲੈ ਚੱਲ ਕਰਮ ਵਾਲੀ ਨੂੰ। ਸਿੰਗ ਸੁੰਗ ਤੁਸੀਂ ਵੇਖ ਸਕਦੇ ਜੇ। ਇਹ 8 ਕਿਲੋ ਦੁੱਧ ਜੇ, ਬਣੀ ਵੀ ਹੈਗੀ ਜੇ ਇੱਕ ਮਹੀਨੇ ਦੀ।
ਹਾਂਜੀ
ਤੇ ਰੇਟ ਭਾਊ ਜੀ 70, ਛੋਟ ਛਾਟ ਕਰਨੀ ਆ 2 68 68,000 ਦੀ ਹਨਾ।
ਸੰਧੂ ਸਾਹਿਬ, 70,000 ਰੁਪਏ। ਹਾਂਜੀ, 2000 ਰੁਪਇਆ। ਹਾਂਜੀ, 60,000 ਦੀ।
ਠੀਕ ਆ। ਤੇ ਅੱਗੇ ਉਦੋਂ ਵੀ ਵੱਡੀ ਝੋਟੀ ਆ ਗਈ, ਇਹ ਤੇ ਬਿਲਕੁਲ ਹੀ ਜੈਡ ਬਲੈਕ ਹੈ ਭਾਊ।
ਹਾਂਜੀ, ਉਦੋਂ ਵੱਡੀ ਝੋਟੀ, ਦੁੱਧ ਜਿਹੜਾ 9 ਤੋਂ 10 ਕਿਲੋ, ਮਗਰ ਕੱਟੀ ਜੀ, ਬੋਲੀ ਕੱਟੀ ਜੀ ਮਗਰ ਜੀ, ਦੁੱਧ 9 ਤੋਂ 10 ਕਿਲੋ।
ਹਾਂ, ਆਹ ਬੋਲੀ। ਲਓ ਸੱਜਣੋ, ਆਹ ਬੋਲੀ ਕੱਟੀ, ਜੱਤ ਵਾਲੀ ਕੱਟੀ, ਪਲੀ ਪਲੋਸੀ ਜੇ ਤੇ ਚੰਗੀ ਜੇ।
ਹਾਂਜੀ, ਆਉਣ ਲੈ ਜਾ।
ਮੈਂ ਇੱਕ ਰੰਗ ਕਾਲੀ ਸ਼ਾਹ ਜੇ, ਵੇਖ ਸਕਦੇ ਜੇ।
ਵਜਨ ਵਾਲਾ ਸੰਧੂ ਸਾਹਿਬ ਦਾ।
ਹਾਂ, 9 ਕਿਲੋ ਦੁੱਧ ਜੇ ਤੇ ਬਿਲਕੁਲ ਜੈਡ, ਕੱਦ ਫੁੱਲ ਵੱਡਾ ਹੈ।
ਹਾਂਜੀ ਹਾਂਜੀ,
ਕਿਉਂ ਕੱਦ ਤੋਂ ਵੀਰ ਦਾ ਵੀ ਅੰਦਾਜ਼ਾ ਲਾਇਓ, ਵੀਰ ਲਾ ਕੇ ਸਗੋਂ ਨਿੱਕਾ ਲੱਗਦਾ ਜੇ। ਮੈਂ ਏਡੀ ਵੱਡੀ ਆ।
ਹੋਰ ਹੋਰ
ਤੇ ਰੇਟ ਦੀ ਗੱਲ ਕਰੀਏ ਭਾਊ ਜੀ ਕਿੰਨਾ?
ਸੰਧੂ ਸਾਹਿਬ ਇਹਦਾ 70,000 ਹੀ।
70।
ਹਾਂਜੀ,
ਲਾਗੇ ਖਲੋ ਕੇ ਕਿਹੜਾ ਦਿਖਾਈ ਕਰਮ ਵਾਲੀ ਦਾ ਕੱਦ ਕੁੱਦ।
ਲਓ ਜੀ। ਹਾਂਜੀ
ਲਓ ਪਾਉ, ਤੇਰੇ ਮੋਢੇ ਤੇ ਆਉਂਦੀ ਹੈ, ਮੈਂ ਜਵਾਨ ਵਾਲੀ ਆ, ਮੋਢਾ ਥੱਲੇ ਰਹਿ ਜਾਂਦਾ, ਜਵਾਨ ਆ।
ਹਾਂਜੀ, ਮੋਢੇ ਉੱਤੇ ਆਉਂਦੀ ਹੈ ਜੀ, ਮੋਢਾ ਤੇ ਆਪ। ਹਾਂਜੀ ਹਾਂਜੀ, ਜਵਾਨ ਬੜੀ ਹੈ ਜੀ।
ਹਾਂ, ਜਿੰਦੀ ਰਵੇ। ਤੇ ਦੂਜੇ ਨੰਬਰ ਤੇ ਆ ਗਈ, ਤੀਜੇ ਤੇ ਆ ਸੂਈ ਸਵਾਈ।
ਹਾਂਜੀ, ਇਹ ਥੱਲੇ ਦੁੱਧ 9 ਕਿਲੋ ਜੀ।
ਇਹਦੇ ਕੋਲ ਦੁੱਧ ਪਊ ਕਿੰਨਾ ਹੋਊ?
ਇਹ 15 ਦੇ ਸੂਈ, ਮਗਰ ਕੱਟੀ ਜੀ।
9 ਕਿਲੋ, 15 ਕੁ ਦਿਨਾਂ ਦੀ।
ਹਾਂਜੀ
ਲੈ ਆ ਵੀ ਸੱਜਣਾ, 15 ਕੁ ਦਿਨਾਂ ਦੀ ਸੂਈ ਜੀ।
ਹਾਂਜੀ, ਆਜਾ ਤਲਿਆਰੇ ਦੇ ਲਿਆਂਦੀਆਂ, ਘਰਾਂ ਦੀ ਰੌਲ ਕਰਦੀਆਂ ਜੀ।
ਤੇ ਮਗਰ ਧਲਿਆਰੀ ਦੀ ਔਲ ਕਰਦੀ ਮੈਨੂੰ ਯਾਰ। ਹਾਂ, ਧਲਿਆਰੀ ਨਹੀਂ ਪਾਉਂਦਾ ਕੋਈ।
15 ਦੇ ਸੂਈ, ਮਗਰ ਕੱਟੀ ਜੇ। ਹਾਂਜੀ, 9 ਕਿਲੋ ਜੀ, ਦੁੱਧ 9 ਕਿਲੋ ਜੀ।
ਦੁੱਧ 8 ਕਿਲੋ, 9 ਕਿਲੋ ਇਹਦੇ ਕੋਲ। ਲੈ ਆ ਭਾਈ ਮੋੜ ਕੇ।
ਸੰਗਲ ਸੁੰਗਲ ਪਾਏ ਹੁੰਦੇ ਆ, ਜਦੋਂ ਮੋਹਰੀ ਪਾਈਏ ਨਾ ਤੇ ਉਦੋਂ ਇਹ ਕਰਦੀਆਂ ਹਨਾ ਮੋਹਰੀ ਦੀ ਔਲ ਜੀ।
ਹਾਂਜੀ ਹਾਂਜੀ ਹਾਂਜੀ। ਹੁਣੇ ਪਾਈਆਂ ਮੁਰਗੀਆਂ ਜੀ। ਹਾਂਜੀ
ਇਹਨੂੰ ਇਹ ਜਾਪਦਾ ਕਿ ਮੋਹਰੀ ਕਾਹਤੋਂ ਪਾਤੀ ਆ।
ਹਾਂਜੀ ਹਾਂਜੀ।
ਠੀਕ ਠੀਕ ਆ। ਇਹਦੇ ਮਗਰ ਸੱਜਣੋ ਉਹ ਕੱਟੀ ਜੀ, ਆ ਕਾਲੀ ਕੱਟੀ।
ਇਹਦੇ ਮਗਰ ਕੱਟੀ।
ਰੇਟ ਇਹਦਾ ਜੀ
ਸੰਧੂ ਸਾਹਿਬ ਜੀ 65,000 ਰੁਪਇਆ, 200 ਰੁਪਇਆ ਛੋਟ, ਫਿਕਸ ਰੇਟ।
65 ਦੀ। ਅੱਗੇ ਆ ਗਈ ਚੌਥੇ ਨੰਬਰ ਤੇ ਨੀਲੀ ਰਾਵੀ।
ਨੀਲੀ ਰਾਵੀ ਜੀ।
ਇਹਦੇ ਮਗਰ ਬੱਚਾ ਭਈ ਹੈਗਾ
ਬੱਚਾ ਨਹੀਂ ਜੀ ਹੈਗਾ, ਇਹ ਤੋਕੜ ਮੈਂਹ ਜੀ, ਦੁੱਧ 5 ਕਿਲੋ।
5 ਕਿਲੋ ਮਿਲਦੀ ਚਾੜ ਤੇ।
ਹਾਂਜੀ, ਮਿਲਦੀ ਚਾਲ ਤੇ ਹੈ ਜੀ, 5 ਕਿਲੋ ਦੁੱਧ ਹੈ ਜੀ।
ਵਾਹ, ਤੇ ਰੇਟ ਫਿਰ ਨਾਰਮਲ ਹੀ ਕਰ ਦੇਣਾ ਅੱਜ ਮੋਤੀ 45 ਦੀ।
ਹਾਂਜੀ, ਇਹ 45,000 ਦੀ ਦੇ ਦੇਗੀ, ਹੋਰ 2000 ਛੱਡ ਦੇ,
45 ਦੀ ਪਹੁੰਚ 100 ਕਿਲੋਮੀਟਰ।
ਚਲ 100 ਕਿਲੋਮੀਟਰ ਕਰ ਦਿਆਂਗੇ। ਜੇ ਕਿ ਭੈਣ ਭਰਾ ਆਪੇ ਖਾਣੇ 43 ਦੀ ਲੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਜੇ ਆਪ ਖੜਨੀ ਸਿੱਧੀ ਆ ਕੇ 43 ਦੀ ਲੈ ਜੇ, ਤੇ ਜੇ ਇਸ ਤਰ੍ਹਾਂ ਖੜਨੀ ਆ ਨੋ ਨੀਲੀ ਰਾਵੀ ਸੱਜਣੋ
ਇਹ ਸਾਂਭੀ ਨਹੀਂ ਹੈ ਵੀ ਨਵੀਂ ਸੰਧੂ ਸਾਹਿਬ, ਕਿਸੇ ਨੇ ਸਾਂਭੀ ਨਹੀਂ ਮੈਂ।
ਮੈਂ ਸਾਂਭੀ ਨਹੀਂ ਆ।
ਹਾਂਜੀ,
ਤੇ ਦੁੱਧ ਆ 5 ਕਿਲੋ ਜੇ।
5 ਕਿਲੋ ਦੁੱਧ ਹੈ ਜੀ।
ਆ ਥਾਂ ਥੁਣ ਵੇਖ ਸਕਦੇ ਜੇ ਚੰਗੀ ਤਰ੍ਹਾਂ।
ਹਾਂਜੀ,
ਇੱਕ ਕੇ ਆ ਗਈ ਆ ਝੋਟੀ ਹਨਾ, ਇਹ ਗੱਭਣ ਝੋਟੀ ਆ, ਸੂਆ ਦੂਜਾ ਹੋਊਗੀ।
ਸੁੱਕੀ ਹੈ ਜੀ ਇਹ। ਹਾਂਜੀ ਹਾਂਜੀ, ਦੁੱਧ ਸੂਏ ਦੁੱਧ ਜੀ
ਹਾਂ, ਪਰਲੀ ਸਾਈਡ ਨੂੰ ਸੱਜਣਾ ਤੋਰਦੀ ਪਰਾਂ ਨੂੰ।
ਐਨ ਫੁੱਲ ਦੀ।
ਤੇ ਨਿੱਕਾ ਗੋਲ ਸਿੰਗ ਜੇ।
ਹਾਂਜੀ, ਆਉਣ ਦਾ।
ਲਓ, ਦਿਨ 8 ਲੈ ਜੂ ਅਜੇ,
ਹਾਂਜੀ, ਲੈ ਜੀ ਸੰਧੂ ਸਾਹਿਬ 8 ਦਿਨ।
8 ਦਿਨ ਲੈ ਜੂਗੀ ਹਨਾ।
ਹਾਂਜੀ,
ਤਿੱਪਣ ਤੁੱਪਣ ਭਾਉ ਚੰਗੀ ਆਈ ਆ।
ਬਹੁਤ ਵਧੀਆ ਸੰਧੂ ਸਾਹਿਬ ਜੀ, ਬਣੂ ਬੜੀ ਝੋਟੀ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ
ਲੈ ਭਾਈ ਸੱਜਣਾ ਘੁਮਾ ਲਿਆ ਕਰਮ ਵਾਲੀ ਨੂੰ। ਲਓ ਜੀ, ਤੇ ਝੋਟੀ ਚੰਗੀ ਹੈ, ਨਿੱਕਾ ਸਿੰਗ ਜੇ।
ਹਾਂਜੀ।
ਠੀਕ ਹੈ, ਜਿੰਦੀ ਰਵੇ। ਪਾਉ ਰੇਟ ਸਿਰਫ ਬਾਹਰ ਦੀ।
62,000 ਦੀ ਸੰਧੂ ਸਾਹਿਬ। ਹਾਂਜੀ, 62,000 ਦੀ ਸੰਧੂ ਸਾਹਿਬ।
ਠੀਕ ਹੈ ਠੀਕ ਆ।
ਹਾਂਜੀ, ਦੋ ਕੱਟੀਆਂ ਆ ਗਈਆਂ ਜੀ, ਇੱਕ ਨੀਲੀ ਦੀ ਸਿੰਗ ਹਿਲਦੇ ਜੇ।
ਦੋ ਕਟੀਆਂ ਆਈਆਂ ਨਾ ਭਾਊ, ਇੱਕ ਨੀਲੀ, ਵਾਹ ਮੀਣੀ ਬਣ ਜੂਗੀ।
ਹਾਂਜੀ, ਤੇ ਆਹ ਮੋਹਰਾ ਜੀ।
ਠੀਕ ਆ।
ਹਾਂਜੀ ਹਾਂਜੀ
ਲਓ ਸੱਜਣੋ, ਝੋਲੀ ਝਾਲੀ ਚੰਗੀ ਕਟੀਆਂ ਦੀ ਵੇਖ ਸਕਦੇ ਜੇ, ਬਿਲਕੁਲ ਥਾਣ ਚਾਰ ਜੇ।
ਹਾਂਜੀ
ਤੇ ਇਹ ਨੀਲੀ ਜਾ ਕੇ ਕੱਟੀ, ਉਹ ਭਾਊ ਇਹਨੂੰ ਕਰੀ ਕਾਲੀ ਕੱਟੀ ਨੂੰ ਮਿਲਾਈ ਆ, ਕਾਲੀ ਨੂੰ ਐਨੂੰ ਕਰਦੀ, ਐਨੂੰ ਐਨੂੰ।
ਹਾਂਜੀ
ਵਾਹ, ਨਿੱਕਾ ਨਿੱਕਾ ਸਿੰਗ ਆ ਨਾ।
ਹਾਂਜੀ
ਮਗਰੋਂ ਝੋਲੀ ਦਿਖਾਈ ਮਾੜੀ ਮਾੜੀ ਜੀ ਕਾਲੀ ਦੀ ਐਨੂੰ ਕਰਕੇ। ਲਓ ਜੀ ਸੱਜਣੋ, ਝੋਲੀ ਵੇਖ ਸਕਦੇ ਜੇ, ਬਿਲਕੁਲ ਚਾਰ ਹੀ ਥਣੀਆਂ ਜੇ, ਕਾਲੀ ਥੋੜੀ ਜਿਹੀ ਭਾਰੀ ਜੇ ਨੀਲੀ ਨੂੰ।
ਹਾਂਜੀ।
ਤੇ ਜੋੜੇ ਦਾ ਹੀ ਪਾਉ ਰੇਟ
ਜੋੜੇ ਦਾ 35,000 ਦੀ ਸੰਧੂ ਸਾਹਿਬ, 200 ਰੁਪਏ ਜੋੜ,
35,000 ਚ 200 ਛੋੜ।
200 ਛੋੜ।
ਇਹ ਮਾਲ ਭਾਊ ਲਖਵਿੰਦਰ ਸਿੰਘ ਪਿੰਡ ਅਮੀਸ਼ਾ ਪਹੁੰਚ ਕੇ ਤਸੱਲੀ ਕਰਕੇ ਮੇਲਾ ਲੁੱਟ ਲਿਓ। ਸਤਿ ਸ੍ਰੀ ਅਕਾਲ ਸਾਡੇ ਨੂੰ।